Hello, welcome you all in my channel Concept Guru AK ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ 2 Political Science ਦੀ ਅਸਾਈਨਮੈਂਟਸ ਜਿਹੜੀ ਹੈ, ਇਹ ਦੂਜਾ ਪਾਰਟ ਹੈ। ਇਹਦੇ 'ਚ ਚੈਪਟਰ 3 ਤੇ ਚੈਪਟਰ 4 ਆਪਾਂ ਡਿਸਕਸ ਕਰਾਂਗੇ। ਪੋਲੀਟੀਕਲ ਕਲਚਰ ਤੇ ਪੋਲੀਟੀਕਲ ਸੋਸ਼ਲਾਈਜੇਸ਼ਨ ਨਾਲ ਸੰਬੰਧਿਤ ਜਿਹੜੇ ਕੁਐਸਚਨ ਨੇ, ਉਹਨਾਂ ਦਾ ਸੋਲੂਸ਼ਨ ਆਪਾਂ ਡਿਸਕਸ ਕਰਾਂਗੇ। ਸੋ ਆਓ ਆਪਾਂ ਜ਼ਿਆਦਾ ਸਮਾਂ ਨਾ ਗਵਾਉਂਦੇ ਹੋਏ ਅਸਾਈਨਮੈਂਟਸ ਦਾ ਕਰੀਏ। ਇਹ ਅਸਾਈਨਮੈਂਟਸ ਬੇਟਾ ਤਿਆਰ ਕੀਤੇ ਨੇ ਸਰਦਾਰ ਬਲਜੀਤ ਸਿੰਘ, ਲੈਕਚਰਰ Political Science ਤੇ ਨਾਲ ਹੀ ਡਿਸਟ੍ਰਿਕਟ ਕੋਆਰਡੀਨੇਟਰ Political Science Ludhiana. ਉਹਨਾਂ ਨੇ ਬਹੁਤ ਵਧੀਆ ਤਿਆਰ ਕੀਤੇ ਨੇ, ਉਹਨਾਂ ਦੇ ਸੋਲੂਸ਼ਨ ਆਪਾਂ ਕਰਨਾ ਅੱਜ। ਸੋ ਰਾਜਨੀਤਿਕ ਸੱਭਿਆਚਾਰ ਚੈਪਟਰ ਨਾਲ ਰਿਲੇਟਡ ਜਿਹੜੇ ਕੁਐਸਚਨ ਨੇ, ਉਹ ਆਪਾਂ ਦੇਖੀਏ। ਬੇਟਾ, ਪਹਿਲਾਂ ਟਰੂ ਫਾਲਸ ਨੇ। ਰਾਜਨੀਤਿਕ ਸੱਭਿਆਚਾਰ ਅੰਤਰਮੁਖੀ ਧਾਰਨਾ ਹੈ। ਇਹ ਬਿਲਕੁਲ ਸਹੀ ਹੈ। ਹਰੇਕ ਦਾ ਆਪਣਾ ਸੱਭਿਆਚਾਰ ਹੁੰਦਾ ਵਾ, ਇਸ ਕਰਕੇ ਅੰਤਰਮੁਖੀ ਧਾਰਨਾ ਹੈ। ਸਾਰੇ ਰਾਜਾਂ ਵਿੱਚ ਸਮਾਨ ਰਾਜਨੀਤਿਕ ਸੱਭਿਆਚਾਰ ਹੁੰਦਾ, ਗਲਤ, ਅਲੱਗ ਹੁੰਦਾ ਹੈ। ਕਿਤੇ ਰਾਜਨੀਤਿਕ ਸੱਭਿਆਚਾਰ ਕਿਸੇ ਤਰ੍ਹਾਂ ਦਾ, ਕਿਤੇ ਕਿਸੇ ਤਰ੍ਹਾਂ ਦਾ। ਰੇਡੀਓ ਤੇ ਟੈਲੀਵਿਜ਼ਨ ਰਾਜਨੀਤਿਕ ਸੱਭਿਆਚਾਰ ਦੇ ਨਿਰਮਾਣਕ ਸਾਧਨ ਹੁੰਦੇ ਨੇ। ਬਿਲਕੁਲ, ਇਹ ਵੀ ਨਿਰਮਾਣਕ ਸਾਧਨ ਹੋ ਸਕਦੇ ਨੇ। ਚੌਥਾ ਹੈ, ਰਾਜਨੀਤਿਕ ਸੱਭਿਆਚਾਰ ਦਾ ਰਾਜਨੀਤਿਕ ਪ੍ਰਣਾਲੀ ਨਾਲ ਕੋਈ ਸੰਬੰਧ ਨਹੀਂ ਹੁੰਦਾ। ਗਲਤ ਹੈ, ਬਿਲਕੁਲ ਸੰਬੰਧ ਹੁੰਦਾ ਹੈ। ਸੱਭਿਆਚਾਰ ਦੇ ਆਧਾਰ ਤੇ ਰਾਜਨੀਤਿਕ ਪ੍ਰਣਾਲੀ ਚੱਲਦੀ ਹੈ। ਨੈਕਸਟ ਹੈਗਾ, ਰੇਡੀਓ ਤੇ ਟੈਲੀਵਿਜ਼ਨ ਸੇਮ ਹੀ ਹੈਗਾ, ਨਿਰਮਾਣ ਦੇ ਸਾਧਨ ਨੇ। ਰਾਜਨੀਤਿਕ ਸੱਭਿਆਚਾਰ ਕਿਸੇ ਦੇਸ਼ ਦੇ ਲੋਕਾਂ ਦੇ ਉੱਥੋਂ ਦੀ ਰਾਜਨੀਤਿਕ ਪ੍ਰਣਾਲੀ ਪ੍ਰਤੀ ਵਿਸ਼ਵਾਸ, ਕਦਰਾਂ ਕੀਮਤਾਂ ਤੇ ਦ੍ਰਿਸ਼ਟੀ ਆਦਿ ਦ੍ਰਿਸ਼ਟੀਕੋਣ ਨੂੰ ਕਿਹਾ ਜਾਂਦਾ। ਬਿਲਕੁਲ ਸਹੀ, ਇਹੀ ਰਾਜਨੀਤਿਕ ਸੱਭਿਆਚਾਰ ਦਾ ਅਰਥ ਹੈ ਬੇਸਿਕਲੀ। ਰਾਜਨੀਤਿਕ ਸੱਭਿਆਚਾਰ ਦੀ ਧਾਰਨਾ ਸਭ ਤੋਂ ਪਹਿਲੀ ਵਾਰ ਪ੍ਰਯੋਗ ਪ੍ਰਸਿੱਧ ਅਮਰੀਕੀ ਵਿਦਵਾਨ ਗੈਬਰੀਅਲ ਆਲਮੰਡ ਨੇ ਕੀਤਾ ਸੀ। ਸਹੀ। ਨੈਕਸਟ ਕੁਐਸਚਨ ਹੈਗਾ ਜੀ, ਰਾਜਨੀਤਿਕ ਸੱਭਿਆਚਾਰ ਡੈਸ਼ ਦਾ ਭਾਗ ਹੁੰਦਾ ਹੈ, ਆਮ ਸੱਭਿਆਚਾਰ ਦਾ ਭਾਗ ਹੁੰਦਾ ਹੈ। ਦੂਜਾ, ਰਾਜਨੀਤਿਕ ਸੱਭਿਆਚਾਰ ਦੇ ਹੁੰਦੇ ਹਨ, ਉਪ ਸੱਭਿਆਚਾਰ ਹੁੰਦੇ ਹਨ। ਰਾਜਨੀਤਿਕ ਸੱਭਿਆਚਾਰ ਦੇ ਉਪ ਸੱਭਿਆਚਾਰ ਵੀ ਹੁੰਦੇ ਨੇ। ਰਾਜਨੀਤਿਕ ਸੱਭਿਆਚਾਰ ਡੈਸ਼ ਦਾ ਭਾਗ ਹੁੰਦਾ ਹੈ, ਇਹ ਵੀ ਆਮ ਸੱਭਿਆਚਾਰ ਦਾ ਹੀ ਭਾਗ ਹੁੰਦਾ ਹੈ। 11ਵਾਂ, ਵਿੱਦਿਆ ਦਾ ਪ੍ਰਸਾਰ ਰਾਜਨੀਤਿਕ ਸੱਭਿਆਚਾਰ ਦੇ ਨਿਰਮਾਣ ਨੂੰ ਪ੍ਰਭਾਵਿਤ ਕਰਦਾ ਹੈ। ਵਿੱਦਿਆ ਦਾ ਪ੍ਰਸਾਰ ਰਾਜਨੀਤਿਕ ਸੱਭਿਆਚਾਰ ਦੇ ਨਿਰਮਾਣ ਨੂੰ ਪ੍ਰਭਾਵਿਤ ਕਰਦਾ ਹੈ, ਪ੍ਰਭਾਵਿਤ ਭਰਨਾ ਇੱਥੇ। ਨੈਕਸਟ ਹੈਗਾ 12ਵਾਂ, ਗੈਬਰੀਅਲ ਆਲਮੰਡ ਦੁਆਰਾ ਰਾਜਨੀਤਿਕ ਸੱਭਿਆਚਾਰ ਦੀ ਧਾਰਨਾ ਦਾ ਪ੍ਰਯੋਗ ਆਪਣੇ ਡੈਸ਼ ਲੇਖ ਵਿੱਚ ਕੀਤਾ ਗਿਆ ਸੀ। ਇਹਨਾਂ ਦਾ ਲੇਖ ਸੀਗਾ ਤੁਲਨਾਤਮਕ ਰਾਜਨੀਤਿਕ ਪ੍ਰਣਾਲੀ, ਇਸ ਲੇਖ ਵਿੱਚ ਕੀਤਾ ਗਿਆ ਸੀਗਾ। 13ਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜਨੀਤਿਕ ਸੱਭਿਆਚਾਰ ਦਾ ਤੱਤ ਨਹੀਂ ਹੈ? ਮਾਨਸਿਕ ਰਾਜਨੀਤਿਕ ਵਿਸ਼ਵਾਸ ਵੀ ਹੈ, ਕਦਰਾਂ ਕੀਮਤਾਂ ਵੀ ਹੈ, ਭਾਵਨਾਤਮਕ ਦ੍ਰਿਸ਼ਟੀਕੋਣ ਵੀ ਹੈ, ਮਾਨਸਿਕ ਦ੍ਰਿਸ਼ਟੀਕੋਣ, ਇਹ ਇਹਦਾ ਸਹੀ ਆਨਸਰ ਹੈ। ਅਗਲਾ ਪ੍ਰਸ਼ਨ ਹੈਗਾ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜਨੀਤਿਕ ਸੱਭਿਆਚਾਰ ਦਾ ਨਿਰਮਾਣ ਨੂੰ ਪ੍ਰਭਾਵਿਤ ਨਹੀਂ ਕਰਦਾ ਹੈ? ਫੈਸ਼ਨ ਪ੍ਰਭਾਵਿਤ ਨਹੀਂ ਕਰਦਾ ਹੈ।
15ਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜਨੀਤਿਕ ਸੱਭਿਆਚਾਰ ਦੀ ਵਿਸ਼ੇਸ਼ਤਾ ਨਹੀਂ ਹੈ? ਇਹ ਇੱਕ ਵਿਆਪਕ ਧਾਰਨਾ ਵੀ ਸਹੀ ਹੈ। ਰਾਜਨੀਤਿਕ ਸੱਭਿਆਚਾਰ ਆਮ ਸੱਭਿਆਚਾਰ ਦਾ ਭਾਗ ਨਹੀਂ ਹੈ, ਇਹੋ ਹੀ ਗਲਤ ਹੈ, ਬਾਕੀ ਸਾਰੇ ਹੈਗੇ ਨੇ। ਜਿਵੇਂ ਰਾਜਨੀਤਿਕ ਸੱਭਿਆਚਾਰ ਉਪ ਸੱਭਿਆਚਾਰ ਹੁੰਦੇ ਨੇ, ਰਾਜਨੀਤਿਕ ਸੱਭਿਆਚਾਰ ਅੰਤਰਮੁਖੀ ਧਾਰਨਾ ਹੈ। ਸੋ ਇਹਦਾ ਆਨਸਰ ਐੜਾ ਸੀਗਾ, ਰਾਜਨੀਤਿਕ ਸੱਭਿਆਚਾਰ ਆਮ ਸੱਭਿਆਚਾਰ ਦਾ ਭਾਗ ਨਹੀਂ ਹੈ। ਨੈਕਸਟ ਹੈਗਾ 16ਵਾਂ ਪ੍ਰਸ਼ਨ, ਹੇਠ ਲਿਖਿਆ ਕਿਹੜਾ ਕਥਨ ਠੀਕ ਹੈ? ਕਿਸੇ ਵੀ ਰਾਜਨੀਤਿਕ ਪ੍ਰਣਾਲੀ ਦਾ ਰਾਜਨੀਤਿਕ ਸੱਭਿਆਚਾਰ ਨਾਲ ਕੋਈ ਸੰਬੰਧ ਨਹੀਂ ਹੁੰਦਾ, ਇਹ ਵੀ ਗਲਤ ਹੈ। ਕਿਸੇ ਵੀ ਰਾਜਨੀਤਿਕ ਪ੍ਰਣਾਲੀ ਦੀ ਸਫਲਤਾ ਅਸਫਲਤਾ ਉਸ ਦੇ ਰਾਜਨੀਤਿਕ ਸੱਭਿਆਚਾਰ 'ਤੇ ਨਿਰਭਰ ਕਰਦੀ ਹੈ, ਇਹ ਕਥਨ ਠੀਕ ਹੈ। ਰਾਜਨੀਤਿਕ ਸੱਭਿਆਚਾਰ ਸਾਰੇ ਰਾਜਾਂ ਸਮਾਨ ਹੁੰਦਾ, ਗਲਤ ਹੈ। ਰਾਜਨੀਤਿਕ ਸੱਭਿਆਚਾਰ ਬਾਹਰ ਮੁਖੀ ਧਾਰਨਾ ਗਲਤ ਹੈ। ਸੋ ਇਹ ਸਹੀ ਹੈ, ਐੜੇ ਵਾਲਾ ਆਨਸਰ ਸਹੀ ਹੈ। ਨੈਕਸਟ ਹੈਗਾ ਜੀ, ਰਾਜਨੀਤਿਕ ਸੱਭਿਆਚਾਰ ਤੋਂ ਕੀ ਭਾਵ ਹੈ, ਪਹਿਲਾ ਪ੍ਰਸ਼ਨ। ਦੂਜਾ, ਰਾਜਨੀਤਿਕ ਸੱਭਿਆਚਾਰ ਦੀਆਂ ਕੋਈ ਤਿੰਨ ਵਿਸ਼ੇਸ਼ਤਾਵਾਂ ਤੇ ਤੀਜਾ ਵਾ ਇਹਦੇ ਤੱਤ ਤੇ ਪ੍ਰਭਾਵਿਤ ਕਰਨ ਵਾਲੇ ਤੱਤ। ਇਹਦਾ ਆਨਸਰ ਆਪਾਂ ਇੱਕ ਸਲਾਈਡ 'ਚ ਦੇਖਾਂਗੇ। ਸੋ ਸਭ ਤੋਂ ਪਹਿਲੇ ਹੈਗਾ ਰਾਜਨੀਤਿਕ ਸੱਭਿਆਚਾਰ ਜਿਹੜਾ ਵੈ, ਉਹਦਾ ਅਰਥ ਕੀ ਹੈ ਬੇਟਾ? ਰਾਜਨੀਤਿਕ ਸੱਭਿਆਚਾਰ ਕਿਸੇ ਦੇਸ਼ ਦੇ ਰਾਜਨੀਤਿਕ ਪ੍ਰਣਾਲੀ ਪ੍ਰਤੀ ਉੱਥੋਂ ਦੇ ਲੋਕਾਂ ਦੇ ਦ੍ਰਿਸ਼ਟੀਕੋਣ, ਵਿਸ਼ਵਾਸ, ਲਗਨ, ਕਦਰਾਂ ਕੀਮਤਾਂ ਆਦਿ ਸ਼ਾਮਲ ਹੁੰਦੇ ਨੇ। ਕਿਸੇ ਵੀ ਰਾਜਨੀਤਿਕ ਪ੍ਰਣਾਲੀ ਦੀ ਸਫਲਤਾ ਜਾਂ ਅਸਫਲਤਾ ਉੱਥੋਂ ਦੇ ਰਾਜਨੀਤਿਕ ਸੱਭਿਆਚਾਰ 'ਤੇ ਕਾਫੀ ਹੱਦ ਤੱਕ ਨਿਰਭਰ ਕਰਦੀ ਹੈ। ਸੋ ਦੂਜਾ ਉਹ 'ਚ ਪ੍ਰਸ਼ਨ ਹੈਗਾ ਸੀਗਾ ਬਈ ਇਹਦੇ ਆਧਾਰ ਕਿਹੜੇ ਨੇ? ਇਤਿਹਾਸਕ ਤੱਥ ਹੈ, ਭੂਗੋਲਿਕ ਤੱਥ ਹੈ, ਸਮਾਜਿਕ ਤੱਥ ਹੈ, ਇਹ ਇਹਦੇ ਆਧਾਰ ਨੇ, ਮੁੱਢਲੇ ਆਧਾਰ ਮੰਨੇ ਜਾਂਦੇ ਨੇ। ਫਿਰ ਹੈਗਾ ਇਹਦੇ ਮੁੱਖ ਤੱਤ ਕਿਹੜੇ ਨੇ? ਗਿਆਨਾਤਮਕ ਆਚਰਣ ਹੈਗਾ ਵਾ, ਭਾਵਾਤਮਕ ਆਚਰਣ ਹੈ ਤੇ ਮੁਲਾਂਕਣਕਾਰੀ ਆਚਰਣ ਨੇ, ਇਹ ਉਹਦੇ ਤੱਤ ਨੇ। ਸੋ ਰਾਜਨੀਤਿਕ ਸੱਭਿਆਚਾਰ ਦੀਆਂ ਵਿਸ਼ੇਸ਼ਤਾਵਾਂ, ਉਹ 'ਚ ਕੁਐਸਚਨ ਹੈਗਾ ਸੀਗਾ। ਸੋ ਰਾਜਨੀਤਿਕ ਸੱਭਿਆਚਾਰ ਆਮ ਸੱਭਿਆਚਾਰ ਦਾ ਇੱਕ ਹਿੱਸਾ ਹੁੰਦਾ, ਇੱਕ ਤੇ ਇਹ ਵਿਸ਼ੇਸ਼ਤਾ ਵੀ, ਇੱਕ ਇਹ ਵਿਸ਼ੇਸ਼ਤਾ ਕਰ ਲਓ। ਰਾਜਨੀਤਿਕ ਸੱਭਿਆਚਾਰ ਸਰਵ ਵਿਆਪਕ ਧਾਰਨਾ ਹੈ, ਇੱਕ ਇਹ ਕਰ ਲਓ। ਰਾਜਨੀਤਿਕ ਸੱਭਿਆਚਾਰ ਅਤੇ ਰਾਜਨੀਤਿਕ ਪ੍ਰਣਾਲੀ ਵਿੱਚ ਨਿਰੰਤਰ ਅੰਤਰ ਕਿਰਿਆ ਹੁੰਦੀ ਰਹਿੰਦੀ ਹੈ। ਇਹ ਤਿੰਨ ਵਿਸ਼ੇਸ਼ਤਾਵਾਂ ਕਰ ਲਓ, ਕਾਫੀ ਨੇ। ਸੋ ਬੇਟਾ, ਇਹ ਸੀਗਾ ਟੌਪਿਕ ਰਾਜਨੀਤਿਕ ਸੱਭਿਆਚਾਰ। ਹੁਣ ਆਪਾਂ ਗੱਲ ਕਰਾਂਗੇ ਰਾਜਨੀਤਿਕ ਸਮਾਜੀਕਰਨ ਦੀ। ਜਿਹੜਾ ਰਾਜਨੀਤਿਕ ਸਮਾਜੀਕਰਨ ਟੌਪਿਕ ਹੈਗਾ, ਉਹਦੇ ਨਾਲ ਰਿਲੇਟਡ ਪਹਿਲਾਂ ਛੋਟੇ ਕੁਐਸਚਨ ਦੇਖਾਂਗੇ। ਬੇਟਾ, ਰਾਜਨੀਤਿਕ ਸਮਾਜੀਕਰਨ ਨਾਲ ਰਿਲੇਟਡ ਪਹਿਲਾ ਕੁਐਸਚਨ ਹੈਗਾ, ਪਰਿਵਾਰ ਰਾਜਨੀਤਿਕ ਸਮਾਜੀਕਰਨ ਦਾ ਸਾਧਨ ਨਹੀਂ ਹੈ, ਗਲਤ ਸਟੇਟਮੈਂਟ। ਰਾਜਨੀਤਿਕ ਸਮਾਜੀਕਰਨ ਦਾ ਰਾਜਨੀਤਿਕ ਪ੍ਰਣਾਲੀ ਨਾਲ ਕੋਈ ਸੰਬੰਧ ਨਹੀਂ ਹੈ, ਗਲਤ ਸਟੇਟਮੈਂਟ। ਰਾਜਨੀਤਿਕ ਸਮਾਜੀਕਰਨ ਦੀ ਕਿਰਿਆ ਇਹਨੂੰ ਇੱਕ ਖਾਸ ਦਿਸ਼ਾ ਵੱਲ ਮੋੜਿਆ ਜਾ ਸਕਦਾ, ਸਹੀ ਸਟੇਟਮੈਂਟ। ਰਾਜਨੀਤਿਕ ਦਲ ਅਤੇ ਵਿੱਦਿਅਕ ਸੰਸਥਾਵਾਂ ਰਾਜਨੀਤਿਕ ਸਮਾਜੀਕਰਨ ਦੇ ਸਾਧਨ ਹੁੰਦੇ ਹਨ। ਸਹੀ ਸਟੇਟਮੈਂਟ। ਰਾਜਨੀਤਿਕ ਸਮਾਜੀਕਰਨ ਦੀ ਕਿਰਿਆ ਦੁਆਰਾ ਰਾਜਨੀਤਿਕ ਸੱਭਿਆਚਾਰ ਨੂੰ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਪਹੁੰਚਾਇਆ ਜਾਂਦਾ। ਸਹੀ। ਔਗਬਰਨ ਦੇ ਅਨੁਸਾਰ ਰਾਜਨੀਤਿਕ ਸਮਾਜੀਕਰਨ ਇੱਕ ਅਜਿਹੀ ਵਿਧੀ ਹੈ ਜਿਸ ਦੁਆਰਾ ਵਿਅਕਤੀ ਸਮੂਹ ਦੇ ਨਿਯਮਾਂ ਅਨੁਸਾਰ ਢਲ ਜਾਣਾ ਸਿੱਖਦਾ। ਬਿਲਕੁਲ ਸਹੀ, ਔਗਬਰਨ ਯਾਦ ਰੱਖਣਾ। ਨੈਕਸਟ ਹੈਗਾ, ਰਾਜਨੀਤਿਕ ਸਮਾਜੀਕਰਨ ਨਿਰੰਤਰ ਚੱਲਣ ਵਾਲੀ ਪ੍ਰਕਿਰਿਆ ਹੈ। ਇੱਥੇ ਪ੍ਰਕਿਰਿਆ ਭਰ ਸਕਦੇ ਹਾਂ। ਡੈਸ਼, ਅੱਠਵਾਂ, ਡੈਸ਼ ਰਾਜਨੀਤਿਕ ਸਮਾਜੀਕਰਨ ਦਾ ਇੱਕ ਸਾਧਨ ਹੈ। ਪਰਿਵਾਰ ਲਿਖ ਸਕਦੇ ਹੋ, ਸਮਾਜ ਲਿਖ ਸਕਦੇ ਹੋ, ਸੋਸ਼ਲ ਮੀਡੀਆ ਲਿਖ ਸਕਦੇ ਹੋ। ਨੌਵਾਂ, ਰਾਜਨੀਤਿਕ ਸਮਾਜੀਕਰਨ ਡੈਸ਼ ਦੇ ਨਿਰਮਾਣ ਵਿੱਚ ਸਹਾਇਕ ਹੁੰਦਾ। ਰਾਜਨੀਤਿਕ ਸਮਾਜੀਕਰਨ ਰਾਜਨੀਤਿਕ ਸੱਭਿਆਚਾਰ ਦੇ ਨਿਰਮਾਣ ਵਿੱਚ ਸਹਾਇਕ ਹੁੰਦਾ। 10ਵਾਂ, ਰਾਜਨੀਤਿਕ ਸਮਾਜੀਕਰਨ ਦੇ ਡੈਸ਼ ਰੂਪ ਹਨ, ਕਈ ਰੂਪ ਹਨ। ਰਾਜਨੀਤਿਕ ਸਮਾਜੀਕਰਨ ਦੇ ਕਈ ਰੂਪ ਹੋ ਸਕਦੇ ਆ। 11ਵਾਂ, ਅਣਜਾਣੇ ਜਾਂ ਗੁਪਤ ਰੂਪ ਵਿੱਚ ਪ੍ਰਾਪਤ ਕੀਤੇ ਗਏ ਰਾਜਨੀਤਿਕ ਵਿਸ਼ਵਾਸਾਂ ਨੂੰ ਅਸੀਂ ਗੁਪਤ ਰਾਜਨੀਤਿਕ ਸਮਾਜੀਕਰਨ ਕਹਿੰਦੇ ਹਾਂ। ਲੇਟੈਂਟ ਵੀ ਕਹਿ ਸਕਦੇ ਹਾਂ ਅੰਗਰੇਜ਼ੀ 'ਚ। ਸਮਾਜੀਕਰਨ ਇੱਕ ਅਜਿਹੀ ਵਿਧੀ ਹੈ ਜਿਸ ਦੁਆਰਾ ਵਿਅਕਤੀ ਦੇ ਸਮੂਹ ਨਿਯਮਾਂ ਅਨੁਸਾਰ ਢਲ ਜਾਣਾ ਸਿੱਖਦਾ ਹੈ। ਇਹ ਔਗਬਰਨ ਦੀ ਕੋਟੇਸ਼ਨ ਹੈ। ਨੈਕਸਟ ਹੈਗਾ, ਰਾਜਨੀਤਿਕ ਸਮਾਜੀਕਰਨ ਦੀ ਧਾਰਨਾ ਲਈ ਗਈ ਹੈ ਕਿਹਦੇ ਕੋਲੋਂ? ਸਮਾਜ ਸ਼ਾਸਤਰ ਕੋਲੋਂ। ਕਿਹਦੇ ਕੋਲ ਲਈ ਗਈ ਹੈ? ਸਮਾਜ ਸ਼ਾਸਤਰ ਕੋਲੋਂ ਇਹ ਧਾਰਨਾ, Concept ਲਈ ਗਈ ਹੈ। 13ਵਾਂ ਪ੍ਰਸ਼ਨ ਹੈਗਾ, ਹੇਠ ਲਿਖਿਆਂ ਵਿੱਚੋਂ ਕਿਹੜੀ ਰਾਜਨੀਤਿਕ ਸਮਾਜੀਕਰਨ ਦੀ ਵਿਸ਼ੇਸ਼ਤਾ ਨਹੀਂ ਹੈ? ਰਾਜਨੀਤਿਕ ਸਮਾਜੀਕਰਨ ਇੱਕ ਨਿਰੰਤਰ ਪ੍ਰਕਿਰਿਆ, ਸਹੀ ਹੈ। ਰਾਜਨੀਤਿਕ ਸਮਾਜੀਕਰਨ ਦੀ ਕਿਰਿਆ ਨੂੰ ਖਾਸ ਦਿਸ਼ਾ ਮੋੜਿਆ ਜਾ ਸਕਦਾ, ਸਹੀ ਹੈ। ਰਾਜਨੀਤਿਕ ਸਮਾਜੀਕਰਨ ਕੇਵਲ ਗੁਪਤ ਰੂਪ 'ਚ ਹੋ ਸਕਦਾ, ਇਹ ਨਹੀਂ ਹੈਗਾ। ਰਾਜਨੀਤਿਕ ਸਮਾਜੀਕਰਨ ਦੀ ਕਿਰਿਆ ਰਸਮੀ ਤੇ ਗੈਰ ਰਸਮੀ ਹੁੰਦੀ, ਇਹ ਵੀ ਸਹੀ ਹੈ। ਸੋ ਇਸ ਪ੍ਰਸ਼ਨ ਦਾ ਉੱਤਰ ਇਹ ਈੜੀ ਵਾਲਾ ਸੀਗਾ। 14ਵਾਂ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜਨੀਤਿਕ ਸਮਾਜੀਕਰਨ ਦੀ ਕਿਸਮ ਨਹੀਂ ਹੈ? ਪ੍ਰਗਟ, ਗੁਪਤ, ਕਾਲਪਨਿਕ, ਆਧੁਨਿਕ। ਇਹ ਕਾਲਪਨਿਕ ਰਾਜਨੀਤਿਕ ਸਮਾਜੀਕਰਨ, ਇਹ ਇਹਦਾ ਸਹੀ ਆਨਸਰ ਹੈ ਇਸ ਪ੍ਰਸ਼ਨ ਦਾ, ਈੜੀ ਵਾਲਾ। 15ਵਾਂ, ਹੇਠ ਲਿਖੇ ਵਿੱਚੋਂ ਕਿਹੜਾ ਰਾਜਨੀਤਿਕ ਸਮਾਜੀਕਰਨ ਦਾ ਸਾਧਨ ਨਹੀਂ ਹੈ? ਸੱਭਿਆਚਾਰਕ ਪ੍ਰੋਗਰਾਮ ਇਹਦਾ ਆਨਸਰ ਹੈ। ਪਰਿਵਾਰ ਵੀ ਹੈ, ਰਾਜਨੀਤਿਕ ਦਲ ਵੀ ਹੈ, ਵਿੱਦਿਅਕ ਸੰਸਥਾਵਾਂ ਵੀ ਹੈ। ਸੋ ਸੱਭਿਆਚਾਰਕ ਪ੍ਰੋਗਰਾਮ ਜਿਹੜਾ, ਇਹ ਰਾਜਨੀਤਿਕ ਸਮਾਜੀਕਰਨ ਦਾ ਸਾਧਨ ਨਹੀਂ ਹੈ। ਸੋ ਪ੍ਰਸ਼ਨ ਨੇ ਬੇਟਾ, ਰਾਜਨੀਤਿਕ ਸਮਾਜੀਕਰਨ ਤੋਂ ਕੀ ਭਾਵ ਹੈ? ਰਾਜਨੀਤਿਕ ਸੱਭਿਆਚਾਰ ਦੀਆਂ ਦੋ ਵਿਸ਼ੇਸ਼ਤਾਵਾਂ ਲਿਖੋ। ਰਾਜਨੀਤਿਕ ਸਮਾਜੀਕਰਨ ਦੇ ਤਿੰਨ ਸਾਧਨ ਲਿਖੋ। ਇਹ ਤਿੰਨ ਪ੍ਰਸ਼ਨ ਜਿਹੜੇ ਨੇ ਆਪਾਂ ਇੱਕ ਸਲਾਈਡ 'ਚ ਦੇਖਦੇ ਹਾਂ। ਸਭ ਤੋਂ ਪਹਿਲੇ ਰਾਜਨੀਤਿਕ ਸਮਾਜੀਕਰਨ ਕੀ ਹੁੰਦਾ ਵਾ ਬੇਟਾ? ਆਧੁਨਿਕ ਰਾਜਨੀਤਿਕ ਵਿਸ਼ਲੇਸ਼ਣ ਤੇ ਇੱਕ ਮਹਾਨ ਧਾਰਨਾ ਰਾਜਨੀਤਿਕ ਸਮਾਜੀਕਰਨ ਹੈ, ਠੀਕ ਹੈ। ਸੋ ਇਹਦਾ ਅਰਥ ਕੀ ਹੈ? ਜਦੋਂ ਜੋ ਗੱਲਾਂ ਆਦਮੀ ਨੂੰ ਰਾਜਸੀ ਸਰਗਰਮੀਆਂ, ਰਾਜਸੀ ਢਾਂਚੇ ਤੇ ਰਾਜਸੀ ਪ੍ਰਣਾਲੀ ਨਾਲ ਜਾਣੂ ਕਰਾਉਂਦੀਆਂ ਨੇ, ਉਹਨਾਂ ਨੂੰ ਅਸੀਂ ਰਾਜਨੀਤਿਕ ਸਮਾਜੀਕਰਨ ਦਾ ਨਾਂ ਦਿੰਦੇ ਹਾਂ। ਜਿਹਦੇ ਨਾਲ ਸਾਨੂੰ ਰਾਜਨੀਤੀ ਬਾਰੇ ਜਾਣਕਾਰੀ ਮਿਲਦੀ ਹੈ ਰਸਮੀ ਜਾਂ ਗੈਰ ਰਸਮੀ ਢੰਗ ਨਾਲ, ਉਹਨੂੰ ਅਸੀਂ ਰਾਜਨੀਤਿਕ ਸਮਾਜੀਕਰਨ ਕਹਿੰਦੇ ਹਾਂ। ਪਰਿਭਾਸ਼ਾਵਾਂ, ਆਪਾਂ ਇੱਕ ਪਰਿਭਾਸ਼ਾ ਕਰ ਲੈਂਦੇ ਹਾਂ। ਰਾਜਨੀਤਿਕ ਪ੍ਰਣਾਲੀ ਦੇ ਪ੍ਰਤੀ ਵਿਹਾਰ ਅਤੇ ਵਿਚਾਰਾਂ ਦਾ ਵਿਕਾਸ ਦਾ ਸਥਾਈਤਵ ਰਾਜਨੀਤਿਕ ਸਮਾਜੀਕਰਨ ਹੈ। ਐਲਨ ਆਰ ਬਾਲ ਦੀ ਡੈਫੀਨੇਸ਼ਨ ਹੈ।
ਰਾਜਨੀਤਿਕ ਸਮਾਜੀਕਰਨ ਦੇ ਸਾਧਨ ਕਿਹੜੇ ਹੋ ਸਕਦੇ ਨੇ? ਪਰਿਵਾਰ ਹੈਗਾ ਤੇ ਸਿੱਖਿਆ ਸੰਸਥਾਵਾਂ ਹੈਗੀਆਂ। ਪਰਿਵਾਰ ਨੂੰ ਨਾਗਰਿਕ ਗੁਣਾਂ ਦਾ ਪਹਿਲਾ ਸਕੂਲ ਕਿਹਾ ਜਾਂਦਾ। ਪਰਿਵਾਰ ਤੋਂ ਬੱਚਾ ਬਹੁਤ ਕੁਝ ਸਿੱਖਦਾ ਹੈ, ਰਾਜਨੀਤਿਕ ਅਨੁਕੂਲਨ ਵੀ ਸਿੱਖਦਾ ਤੇ ਸੱਤਾ ਲਈ ਆਦਰ ਦੀ ਭਾਵਨਾ ਵਿਅਕਤੀ ਪਰਿਵਾਰ ਤੋਂ ਸਿੱਖਦਾ। ਵਿੱਦਿਅਕ ਸੰਸਥਾਵਾਂ, ਅਲਮੰਡ ਤੇ ਪਾਵਲ ਦੇ ਅਨੁਸਾਰ ਸਕੂਲੀ ਢਾਂਚਾ ਰਾਜਨੀਤਿਕ ਸਮਾਜੀਕਰਨ ਨੂੰ ਪ੍ਰਭਾਵਿਤ ਕਰਨ ਦਾ ਬਲਵਾਨ ਤੱਤ ਹੈ। ਇਸੇ ਤਰ੍ਹਾਂ ਇੱਕ ਵਿਸ਼ੇਸ਼ਤਾ ਵਾਲਾ ਪ੍ਰਸ਼ਨ ਸੀਗਾ, ਰਾਜਨੀਤਿਕ ਸਮਾਜੀਕਰਨ ਦੀਆਂ ਵਿਸ਼ੇਸ਼ਤਾਵਾਂ। ਰਾਜਨੀਤਿਕ ਸਮਾਜੀਕਰਨ ਦੀ ਕਿਰਿਆ ਸਾਰੇ ਸਮਾਜਾਂ 'ਚ ਪਾਈ ਜਾਂਦੀ ਹੈ। ਹਰ ਸਮਾਜ ਵਿੱਚ ਰਾਜਨੀਤਿਕ ਸਮਾਜੀਕਰਨ ਦੀ ਕਿਰਿਆ ਪਾਈ ਜਾਂਦੀ ਹੈ, ਸਾਰੇ ਸਮਾਜਾਂ ਵਿੱਚ ਪਾਈ ਜਾਂਦੀ ਹੈ। ਰਾਜਨੀਤਿਕ ਪ੍ਰਣਾਲੀ ਭਾਵੇਂ ਲੋਕਤੰਤਰੀ ਹੋਵੇ, ਭਾਵੇਂ ਸਰਵ ਸੱਤਾਵਾਦੀ, ਰਾਜਨੀਤਿਕ ਸਮਾਜੀਕਰਨ ਦਾ ਹੋਣਾ ਬਹੁਤ ਜ਼ਰੂਰੀ ਹੈ। ਦੂਜਾ, ਸਿੱਖਣ ਦੀ ਪ੍ਰਕਿਰਿਆ। ਰਾਜਨੀਤਿਕ ਸਮਾਜੀਕਰਨ ਮੂਲ ਰੂਪ ਵਿੱਚ ਸਿੱਖਣ ਦੀ ਪ੍ਰਕਿਰਿਆ ਹੈ, ਇਹ ਪ੍ਰਕਿਰਿਆਵਾਂ ਦਾ ਪ੍ਰਤੀ ਰੂਪ ਹੈ। ਸੋ ਇਹ ਸੀਗਾ ਰਾਜਨੀਤਿਕ ਸਮਾਜੀਕਰਨ ਨਾਲ ਰਿਲੇਟਡ। ਸੋ ਪਿਆਰੇ ਵਿਦਿਆਰਥੀਓ, ਸਾਰੀ ਦੀ ਸਾਰਾ ਜਿਹੜਾ ਅਸਾਈਨਮੈਂਟ ਆਪਾਂ ਸੋਲਿਊਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਵੇਖਦੇ ਰਹੋ Concept Guru AK channel, ਮੇਰੀਆਂ ਲਾਈਵ ਕਲਾਸਿਸ ਵੀ ਅਟੈਂਡ ਕਰੋ ਤੇ ਮੇਰੇ ਚੈਨਲ ਤੇ ਬਹੁਤ ਸਾਰੀਆਂ ਵੀਡੀਓਜ਼ 1 ਨੰਬਰ ਦੇ ਕੁਐਸਚਨ, 6 ਨੰਬਰ ਦੇ ਕੁਐਸਚਨ ਨਾਲ ਰਿਲੇਟਡ ਬਣੀਆਂ ਨੇ, ਪਲੇ ਲਿਸਟ ਬਣੀ ਹੈ। ਤੁਸੀਂ ਲਗਾਤਾਰ ਵੇਖਦੇ ਰਹੋ Concept Guru AK channel ਤੇ ਆਪਣੀ ਜਾਣਕਾਰੀ ਨੂੰ ਵਧਾਓ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। Thank you, keep watching Concept Guru AK.